ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਆਪਕਾ ਬਹੁਤ ਬਹੁਤ ਸਵਾਗਤ ਹੈ। ਅੱਜ ਤੁਹਾਨੂੰ ਅਸੀਂ ਇੱਕ ਪਿਆਰਾ ਜਿਹਾ ਡਿਜ਼ਾਈਨ ਬਣਾ ਕੇ ਦੱਸਾਂਗੇ, ਜੋ ਕਿ ਬਹੁਤ ਵਧੀਆ ਜਾਲੀ ਤੋਂ ਬਗੈਰ ਡਿਜ਼ਾਈਨ ਆ। ਕਿਸੇ ਵੀ ਰੰਗ ਤੇ ਪਾ ਸਕਦੇ ਆ, ਕੋਟੀ, sweater ਤੇ, jacket ਤੇ ਬਹੁਤ ਪਿਆਰਾ ਲੱਗਦਾ ਬਣ ਕੇ। ਆਪਾਂ ਤੁਹਾਨੂੰ ਬਣਾ ਕੇ ਦੱਸਦੇ ਹਾਂ। ਕੁੰਡੇ ਆਪਾਂ ਪਾਏ ਆ ਤੇ ਆਪਾਂ ਸ਼ੁਰੂ ਕਰਦੇ ਇੱਥੇ ਬਣਾਉਣਾ। ਤੇਰਾਂ ਤੇਰਾਂ ਕੁੰਡੇ ਦੇ ਹਿਸਾਬ ਨਾਲ ਕੁੰਡੇ ਪਾਏ, ਜਿਸ ਤਰ੍ਹਾਂ ਤੇਰਾਂ ਕੁੰਡੇ, ਫੇਰ ਤੇਰਾਂ, ਫੇਰ ਤੇਰਾਂ, ਇਸੇ ਹਿਸਾਬ ਨਾਲ ਕੁੰਡੇ ਪਾ ਕੇ ਤੇ ਇਸ ਤਰ੍ਹਾਂ ਸਟਾਰਟ ਕਰਿਓ। ਆਪਾਂ ਵੀ ਸਟਾਰਟ ਕਰਦੇ ਹਾਂ ਬਣਾਉਣਾ। ਆਪਾਂ ਕੋਈ ਸਿਲਾਈ ਨਹੀਂ ਚੜਾਈ, ਕੁੰਡੇ ਪਾ ਕੇ ਸਿੱਧਾ ਡਿਜ਼ਾਈਨ ਬਣਾਉਣ ਲੱਗੇ ਹਾਂ। ਪਹਿਲੇ ਕੁੰਡੇ ਨੂੰ ਆਪਾਂ ਸਿੱਧਾ ਬਣਾ ਲਾਂਗੇ, ਧਾਗਾ ਆਪਣੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ। ਇਹ ਆਪਣੀ ਪਹਿਲੀ ਸਿਲਾਈ ਹੈ। ਦੋ ਕੁੰਡੇ ਉਲਟੇ ਬਣਾ ਕੇ ਨੌ ਕੁੰਡੇ ਸਿੱਧੇ ਬਣਾਵਾਂਗੇ ਇਸ ਤਰ੍ਹਾਂ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਕੁੰਡੇ ਸਿੱਧੇ ਬਣਾ ਲਏ। ਧਾਗਾ ਆਪਣੀ ਸਾਈਡ ਕਰਾਂਗੇ, ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ ਇਸ ਤਰ੍ਹਾਂ। ਇਹ ਆਪਣੀ ਤੁਹਾਡੀ ਮਰਜ਼ੀ ਹੈ, ਤਿੰਨ ਕੁੰਡੇ ਬਣਾਉਣੇ ਗੈਪ ਵਾਸਤੇ ਬਣਾਉਣੇ ਆ, ਜੇ ਦੋ ਬਣਾਉਣੇ ਦੋ ਵੀ ਬਣਾ ਸਕਦੇ। ਆਪਾਂ ਤਿੰਨ ਕੁੰਡੇ ਲਏ ਵਿੱਚ ਉਲਟੇ ਇਸ ਤਰ੍ਹਾਂ। ਇਹ ਆਪਣਾ ਇੱਕ ਡਿਜ਼ਾਈਨ ਹੋ ਗਿਆ। ਆਪਾਂ ਗਾੜੀ ਫੇਰ ਤਿੰਨ ਕੁੰਡੇ ਉਲਟੇ ਬਣਾ ਕੇ ਆਪਣੇ ਵੱਲ ਨੂੰ ਨੌ ਕੁੰਡੇ ਫੇਰ ਸਿੱਧੇ ਬਣਾਵਾਂਗੇ। ਇਸੇ ਤਰ੍ਹਾਂ ਤੁਸੀਂ ਪੂਰੀ ਸਿਲਾਈ ਚੜਾਉਣੀ ਹੈ। ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਫਿਰ ਇਸੇ ਤਰ੍ਹਾਂ ਧਾਗਾ ਆਪਣੀ ਸਾਈਡ ਕਰਕੇ ਤਿੰਨ ਕੁੰਡੇ ਉਲਟੇ ਬਣਾਵਾਂਗੇ। ਪੂਰੀ ਸਿਲਾਈ ਬਸ ਆਪਾਂ ਇਸੇ ਤਰ੍ਹਾਂ ਹੀ ਚੜਾਉਣੀ ਆ, ਜਿੰਨੇ ਵੀ ਤੁਹਾਡੇ ਕੋਟੀ sweater ਦੇ ਕੁੰਡੇ ਆ। ਫਿਰ ਨੌ ਕੁੰਡੇ ਬਣਾਵਾਂਗੇ ਆਪਾਂ ਸਿੱਧੇ। ਇਹ ਆਪਾਂ ਤਿੰਨ ਡਿਜ਼ਾਈਨ ਤੁਹਾਨੂੰ ਬਣਾ ਕੇ ਦੱਸਾਂਗੇ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਧਾਗਾ ਆਪਣੀ ਸਾਈਡ ਕਰਕੇ ਉਹ ਤਿੰਨ ਕੁੰਡੇ ਜਿਹੜੇ ਆਪਾਂ ਉਲਟੇ ਬਣਾ ਦਾਂਗੇ।
ਪੂਰੀ ਸਿਲਾਈ ਹੋ ਗਈ। ਪੁੱਠੀ ਸਿਲਾਈ ਅਸੀਂ ਇਸ ਤਰ੍ਹਾਂ ਬਣਾਵਾਂਗੇ। ਜਿਹੜੇ ਕੁੰਡੇ ਆਪਾਂ ਇੱਧਰੋਂ ਉਲਟੇ ਬਣਾਏ ਆ, ਇਹਨਾਂ ਨੂੰ ਆਪਾਂ ਤਿੰਨਾਂ ਨੂੰ ਸਿੱਧੇ ਬਣਾਵਾਂਗੇ ਇਸ ਤਰ੍ਹਾਂ। ਤਿੰਨ ਕੁੰਡੇ ਹੋ ਗਏ ਆਪਣੇ, ਨੌ ਕੁੰਡੇ ਜਿਹੜੇ ਆਪਣੇ ਵੱਲ ਨੂੰ ਉਲਟੇ ਬਣਾਵਾਂਗੇ। ਇਹ ਪੂਰੀ ਸਿਲਾਈ ਆਪਣੀ ਇਸੇ ਤਰ੍ਹਾਂ ਬਣਿਆ ਕਰੂਗੀ। ਇਹ ਆਪਣੀ ਉਲਟੀ ਸਿਲਾਈ ਪੂਰੀ ਬਣ ਗਈ ਇਸ ਤਰ੍ਹਾਂ। ਸਿੱਧੀ ਸਿਲਾਈ ਆ ਗਈ। ਸਿੱਧੀ ਸਿਲਾਈ ਹੁਣ ਆਪਾਂ ਡਿਜ਼ਾਈਨ ਬਣਾਵਾਂਗੇ, ਵੇਖਿਓ ਤੁਸੀਂ। ਪਹਿਲਾ ਕੁੰਡਾ ਲਾ ਕੇ ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ ਇਸ ਤਰ੍ਹਾਂ। ਧਾਗੇ ਨੂੰ ਅਸੀਂ ਇੱਧਰ ਕਰਾਂਗੇ, ਤਿੰਨ ਕਰਕੇ ਤਿੰਨ ਕੁੰਡੇ ਛੱਡ ਕੇ ਜਿਹੜਾ ਚੌਥਾ ਕੁੰਡਾ ਇਸ ਤਰ੍ਹਾਂ ਆਪਾਂ ਲਾਵਾਂਗੇ ਧਿਆਨ ਨਾਲ। ਇਹਨਾਂ ਤਿੰਨਾਂ ਕੁੰਡਿਆਂ ਨੂੰ ਆਪਾਂ ਅੱਗੇ ਲਾਵਾਂਗੇ, ਇਹਨੂੰ ਅਸੀਂ ਪਿੱਛੇ ਬਣਾਵਾਂਗੇ। ਇਹਨਾਂ ਨੂੰ ਆਪਾਂ ਸਿੱਧੇ ਬਣਾਵਾਂਗੇ ਚੌਂ ਕੁੰਡਿਆਂ ਨੂੰ। ਇੱਕ, ਦੋ, ਤਿੰਨ, ਚਾਰ ਕੁੰਡੇ। ਇਹ ਜਿਹੜੇ ਆਪਣੇ ਨੌ ਕੁੰਡੇ ਸੀ ਨਾ, ਉਹਨਾਂ ਦਾ ਡਿਜ਼ਾਈਨ ਬਣ ਗਿਆ। ਇਸ ਤਰ੍ਹਾਂ ਤਿੰਨ ਕੁੰਡੇ ਬਣਾ ਕੇ ਚਾਰ ਪਿਛਲੇ ਕੁੰਡੇ ਨੂੰ ਅਸੀਂ ਸਿੱਧਾ ਬਣਾਵਾਂਗੇ। ਇਸੇ ਤਰ੍ਹਾਂ ਫਿਰ ਆਹ ਤਿੰਨ ਕੁੰਡੇ ਪਿਛਲੇ ਜਿਹੜੇ ਅੱਗੇ ਲਿਆਵਾਂਗੇ, ਇਹਨੂੰ ਆਪਾਂ ਇੱਧਰ ਬਾਹਰ ਨੂੰ ਲੈ ਜਾਵਾਂਗੇ ਇਸ ਤਰ੍ਹਾਂ। ਇਹਨਾਂ ਨੂੰ ਆਪਾਂ ਸਿੱਧੇ ਬਣਾ ਦਾਂਗੇ। ਧਾਗਾ ਆਪਣੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾ ਦਾਂਗੇ। ਇਹ ਆਪਣਾ ਇੱਕ ਡਿਜ਼ਾਈਨ ਹੋ ਗਿਆ। ਪਹਿਲਾ ਕੁੰਡਾ ਲਾ ਕੇ ਦੋ ਕੁੰਡੇ ਉਲਟੇ, ਤਿੰਨ ਕੁੰਡੇ ਪਿੱਛੇ ਲਿਆਂਦੇ, ਚੌਥੇ ਨੂੰ ਪਿੱਛੇ ਲਿਆ ਕੇ ਸਿੱਧੇ ਬਣਾਇਆ, ਇੱਕ ਕੁੰਡਾ ਸਿੱਧਾ। ਫਿਰ ਇਸੇ ਤਰ੍ਹਾਂ ਤਿੰਨ ਕੁੰਡੇ ਅੱਗੇ ਲਿਆਂਦੇ, ਚੌਥੇ ਨੂੰ ਪਿੱਛੇ ਖੜ ਕੇ ਬਣਾਇਆ। ਇਸੇ ਤਰ੍ਹਾਂ ਹੀ ਅਗਾੜੀ ਬਣਾਵਾਂਗੇ ਡਿਜ਼ਾਈਨ ਇਸ ਤਰ੍ਹਾਂ। ਤਿੰਨ ਕੁੰਡੇ ਛੱਡ ਕੇ ਚੌਥੇ ਨੂੰ ਲਵਾਂਗੇ ਸਿਲਾਈ 'ਤੇ, ਆਹ ਤਿੰਨਾਂ ਨੂੰ ਅਸੀਂ ਇਹਨੂੰ ਅਸੀਂ ਅੱਗੇ ਲਾ ਦਾਂਗੇ। ਚਾਰ ਕੁੰਡੇ ਸਿੱਧੇ ਬਣਾਵਾਂਗੇ। ਦੋ, ਤਿੰਨ, ਚਾਰ, ਇੱਕ ਕੁੰਡਾ ਸਿੱਧਾ ਬਣਾਵਾਂਗੇ। ਫਿਰ ਇਸੇ ਤਰ੍ਹਾਂ ਤਿੰਨਾਂ ਕੁੰਡਿਆਂ ਨੂੰ ਇਸ ਸਿਲਾਈ 'ਤੇ ਲਵਾਂਗੇ, ਇੱਕ ਕੁੰਡੇ ਨੂੰ ਪਿੱਛੇ ਖੜਾਂਗੇ ਇਸ ਤਰ੍ਹਾਂ, ਤਿੰਨਾਂ ਨੂੰ ਅੱਗੇ ਕੁੰਡੇ ਪਾ ਕੇ ਸਿੱਧੀ ਬਣਾ ਦਾਂਗੇ। ਆਪਾਂ ਪੂਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਬਣਾਉਣੀ ਆ। ਜਿੰਨੇ ਵੀ ਆਪਣੇ ਕੁੰਡੇ ਬਣਾਏ ਡਿਜ਼ਾਈਨ ਵਾਲੇ, ਇਸੇ ਤਰ੍ਹਾਂ ਬਣਨਗੇ। ਤਿੰਨ ਕੁੰਡੇ ਉਲਟੇ ਬਣਾਵਾਂਗੇ। ਜਿਵੇਂ ਜਿਵੇਂ ਉੱਪਰ ਬਣਦਾ ਜਾਊਗਾ, ਬਣ ਕੇ ਬਹੁਤ ਵਧੀਆ ਲਸਰਾਂ ਜਿਹੀਆਂ ਡਿਜ਼ਾਈਨ ਸੋਹਣਾ ਲੱਗੂਗਾ। ਇਹਨੂੰ ਅਸੀਂ ਅੱਗੇ ਲਿਆਵਾਂਗੇ, ਸਿੱਧੇ ਬਣਾਵਾਂਗੇ ਚਾਰ ਕੁੰਡੇ, ਦੋ, ਤਿੰਨ, ਚਾਰ। ਇਹ ਆਪਣੇ ਨੌ ਕੁੰਡੇ ਨਾ, ਚਾਰ ਬਣਾ ਲਏ। ਇੱਕ ਕੁੰਡੇ ਨੂੰ ਆਪਾਂ ਸਿੱਧਾ ਬਣਾਵਾਂਗੇ ਵਿੱਚ, ਫੇਰ ਤਿੰਨਾਂ ਕੁੰਡਿਆਂ ਨੂੰ ਬੈਕ ਸਾਈਡ ਥਾਣੀ ਇਸ ਸਿਲਾਈ ਤੇ ਲਵਾਂਗੇ। ਇਹਨੂੰ ਆਪਾਂ ਪਿੱਛੇ ਲੈ ਜਾਵਾਂਗੇ, ਇਹਨਾਂ ਨੂੰ ਅੱਗੇ ਖੜਾਂਗੇ। ਇਹਨਾਂ ਨੂੰ ਆਪਾਂ ਚੌਂ ਕੁੰਡਿਆਂ ਨੂੰ ਸਿੱਧਾ ਬਣਾ ਦਾਂਗੇ। ਦੋ, ਤਿੰਨ, ਚਾਰ, ਤਿੰਨ ਕੁੰਡੇ ਆਪਾਂ ਉਲਟੇ ਬਣਾ ਦਾਂਗੇ। ਪੁੱਠੀ ਸਾਈਡ ਆਪਾਂ ਫੇਰ ਉਸੇ ਤਰ੍ਹਾਂ ਬਣਾਵਾਂਗੇ। ਜਿਹੜੇ ਕੁੰਡੇ ਸਿੱਧੇ ਦੇ ਦੇ ਉਹਨਾਂ ਨੂੰ ਆਪਾਂ ਸਿੱਧੇ ਬਣਾਵਾਂਗੇ, ਜਿਹੜੇ ਬਾਕੀ ਉਲਟੇ ਆ ਨੌ ਕੁੰਡੇ ਉਹਨਾਂ ਨੂੰ ਆਪਾਂ ਉਲਟੇ ਬਣਾਵਾਂਗੇ। ਇਹ ਪੁੱਠੀ ਸਿਲਾਈ ਆਪਣੀ ਚੜ੍ਹ ਗਈ, ਸਿੱਧੀ ਸਿਲਾਈ ਆ ਗਈ। ਅੱਗੇ ਅਸੀਂ ਡਿਜ਼ਾਈਨ ਬਣਾਇਆ ਸੀ ਨਾ, ਹੁਣ ਆਪਾਂ ਪੁੱਠੀ ਸਿਲਾਈ ਪੂਰੀ ਪਹਿਲਾਂ ਪੁੱਠੀ ਚੜਾਈ ਆ। ਹੁਣ ਆਪਾਂ ਜਿਹੜੇ ਉਲਟੇ ਕੁੰਡੇ ਤਿੰਨ ਇਹਨਾਂ ਨੂੰ ਉਲਟੇ ਬਣਾਵਾਂਗੇ। ਇਸ ਵਾਰੀ ਇਹਨਾਂ ਨੂੰ ਆਪਾਂ ਨੌਂ ਕੁੰਡਿਆਂ ਨੂੰ ਫਿਰ ਸਿੱਧਾ ਬਣਾਵਾਂਗੇ। ਇਹ ਆਪਣੀ ਸਿੱਧੀ ਸਿਲਾਈ ਤੇ ਇੱਕ ਉਲਟੀ ਸਿਲਾਈ ਚੜੂਗੀ। ਅਗਲੀ ਸਿਲਾਈ ਆਪਾਂ ਫਿਰ ਇਸੇ ਤਰ੍ਹਾਂ ਡਿਜ਼ਾਈਨ ਬਣਾਵਾਂਗੇ। ਇਹ ਨੌ ਕੁੰਡੇ ਆਪਣਾ ਇਸ ਤਰ੍ਹਾਂ ਸਿੱਧੇ ਬਣਨੇ ਆ, ਤਿੰਨ ਕੁੰਡੇ ਆਪਾਂ ਉਲਟੇ ਬਣਾਉਣੇ ਆ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਤਿੰਨ ਕੁੰਡੇ ਉਲਟੇ। ਪੁੱਠੀ ਸਿਲਾਈ ਮੈਂ ਫੇਰ ਪੁੱਠੀ ਬਣਾ ਕੇ ਫਿਰ ਤੁਹਾਨੂੰ ਮੈਂ ਦੱਸਦੀ ਹਾਂ। ਹਾਂਜੀ, ਸਿੱਧੀ ਸਿਲਾਈ ਇੱਕ ਪੁੱਠੀ ਸਿਲਾਈ ਆਪਾਂ ਚੜ੍ਹਾ ਲਈ ਹੈ ਤੇ ਆਪਾਂ ਫੇਰ ਇਸੇ ਤਰ੍ਹਾਂ ਇੱਕ ਵਾਰ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਜਿਵੇਂ ਆਪਾਂ ਪਹਿਲਾਂ ਡਿਜ਼ਾਈਨ ਬਣਾਇਆ ਸੀ ਨਾ, ਫੇਰ ਧਾਗਾ ਨੂੰ ਕਰਕੇ ਤਿੰਨ ਕੁੰਡੇ ਬਣਾ ਕੇ ਉਲਟੇ, ਫੇਰ ਅਸੀਂ ਇਹ ਤਾਂ ਤਿੰਨ ਕੁੰਡੇ ਛੱਡ ਕੇ ਚੌਥੇ ਕੁੰਡੇ ਨੂੰ ਇਸ ਸਿਲਾਈ 'ਤੇ ਲੈ ਲਾਂਗੇ। ਆਹ ਤਿੰਨ ਕੁੰਡੇ ਲਾ ਕੇ ਇਸ ਸਿਲਾਈ 'ਤੇ ਉਸੇ ਤਰ੍ਹਾਂ ਹੀ ਬਣਾਵਾਂਗੇ ਜਿਵੇਂ ਆਪਾਂ ਪਹਿਲਾਂ ਡਿਜ਼ਾਈਨ ਬਣਾਇਆ ਸੀ। ਹਾਂਜੀ, ਦੋ, ਤਿੰਨ, ਚਾਰ ਕੁੰਡੇ ਬਣਾਵਾਂਗੇ ਆਪਾਂ ਸਿੱਧੇ। ਇੱਕ ਕੁੰਡਾ ਫਿਰ ਸਿੱਧਾ ਬਣਾਵਾਂਗੇ ਵਿੱਚ। ਤਿੰਨਾਂ ਕੁੰਡਿਆਂ ਨੂੰ ਆਪਾਂ ਪਿੱਛੋਂ ਬੈਕ ਸਾਈਡ ਤੋਂ ਸਿਲਾਈ ਦੇ ਉੱਤੇ ਲੈ ਕੇ ਇਹਨੂੰ ਆਪਾਂ ਪਿੱਛੇ ਲੈ ਜਾਵਾਂਗੇ, ਇਹਨਾਂ ਕੁੰਡਿਆਂ ਨੂੰ ਅੱਗੇ ਲੈ ਆਵਾਂਗੇ ਤੇ ਸਿੱਧੇ ਬਣਾ ਦਾਂਗੇ ਚਾਰ ਕੁੰਡੇ। ਬਸ ਇਹੀ ਆਪਣਾ ਡਿਜ਼ਾਈਨ ਆ। ਇਸੇ ਤਰ੍ਹਾਂ ਬਾਰ-ਬਾਰ ਰਿਪੀਟ ਕਰਾਂਗੇ, ਬਣ ਕੇ ਬਹੁਤ ਵਧੀਆ ਲੱਗੂ ਲੱਗੂਗਾ। ਤੁਸੀਂ ਜ਼ਰੂਰ ਬਣਾ ਕੇ ਵੇਖਿਓ ਮੇਰੀਆਂ ਭੈਣਾਂ। ਹਾਂਜੀ, ਤਿੰਨ ਕੁੰਡੇ ਛੱਡ ਕੇ ਚੌਥੇ ਨੂੰ ਲੈ ਕੇ ਆਹ ਤਿੰਨ ਕੁੰਡੇ ਇਸ ਸਿਲਾਈ 'ਤੇ ਲੈ ਆਵਾਂਗੇ। ਇਹਨਾਂ ਕੁੰਡਿਆਂ ਨੂੰ ਇਸ ਸਿਲਾਈ 'ਤੇ ਲੈ ਕੇ ਇਸ ਤਰ੍ਹਾਂ ਅੱਗੇ ਲੈ ਆਵਾਂਗੇ ਕੁੰਡਿਆਂ ਨੂੰ। ਇਹਨਾਂ ਨੂੰ ਆਪਾਂ ਸਿੱਧੇ ਬਣਾ ਦਾਂਗੇ। ਦੋ, ਤਿੰਨ, ਚਾਰ, ਤਿੰਨ ਕੁੰਡੇ ਬਣਾਵਾਂਗੇ ਅਸੀਂ ਉਲਟੇ। ਹਾਂਜੀ, ਫਿਰ ਤਿੰਨ ਕੁੰਡੇ ਛੱਡ ਕੇ ਚੌਥੇ ਕੁੰਡੇ ਨੂੰ ਅਸੀਂ ਅੱਗੇ ਲਵਾਂਗੇ। ਇਹਨਾਂ ਨੂੰ ਆਪਾਂ ਪਿੱਛੇ ਖੜਾਂਗੇ, ਇਹਨੂੰ ਅੱਗੇ ਪਾ ਕੇ ਸਿੱਧੇ ਬਣਾ ਦਾਂਗੇ ਚਾਰ ਕੁੰਡੇ। ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ ਤਿੰਨਾਂ ਕੁੰਡਿਆਂ ਨੂੰ ਬੈਕ ਸਾਈਡ ਥਾਣੀ ਇੱਥੇ ਲਵਾਂਗੇ। ਇਹਨੂੰ ਆਪਾਂ ਪਿੱਛੇ ਲੈ ਜਾਵਾਂਗੇ, ਤਿੰਨ ਕੁੰਡੇ ਆਪਾਂ ਅੱਗੇ ਚੜ੍ਹਾ ਲਾਂਗੇ, ਸਿੱਧੇ ਬਣਾ ਦਾਂਗੇ। ਤਿੰਨ ਕੁੰਡੇ ਉਲਟੇ ਬਣਾਵਾਂਗੇ। ਇਹੀ ਆਪਣਾ ਬਾਰ-ਬਾਰ ਡਿਜ਼ਾਈਨ ਬਣੂਗਾ ਤੇ ਬਣ ਕੇ ਬਹੁਤ ਵਧੀਆ ਲੱਗੂਗਾ। ਮੈਂ ਤੁਹਾਨੂੰ ਥੋੜ੍ਹਾ ਜਿਹਾ ਬਣਾ ਕੇ ਫਿਰ ਦਿਖਾਉਂਦੀ ਹਾਂ। ਬਿਲਕੁਲ ਇਸ ਤਰ੍ਹਾਂ ਦਾ ਡਿਜ਼ਾਈਨ ਆਪਣਾ ਬਣੂਗਾ। ਫਿਰ ਆਪਾਂ ਇਸੇ ਤਰ੍ਹਾਂ ਜਿਸ ਤਰ੍ਹਾਂ ਉਹ ਬਣਾਇਆ ਸੀ, ਫਿਰ ਇਸੇ ਸਿੱਧੀ ਪੁੱਠੀ ਸਿਲਾਈ ਚੜ੍ਹਾ ਕੇ ਫਿਰ ਉੱਪਰ ਬਣਾਂਗੇ, ਬਾਰ-ਬਾਰ ਬਣਾਵਾਂਗੇ। ਆਪਣਾ ਡਿਜ਼ਾਈਨ ਬਿਲਕੁਲ ਐਸਾ ਬਣ ਕੇ ਆਊਗਾ। ਜੋ ਕਿ ਤੁਹਾਨੂੰ ਵਧੀਆ ਲੱਗਾ ਤੇ ਜ਼ਰੂਰ ਦੱਸਿਓ। ਵੀਡੀਓ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਬੈਲ ਬਟਨ ਜ਼ਰੂਰ ਜ਼ਰੂਰ ਦਬਾਇਓ ਵੀਡੀਓ।